ਆ ਚੱਲੀ ਪਲਟਣ, ਤਿੰਨ ਚਾਰ ਜਾਣੇ ਹੋ ਗਏ ਤੇ ਮਸਾਂ ਇੱਥੋਂ। ਹੁਣ ਹੱਥ ਨਾ ਆਹ ਉੱਥੇ ਲੱਭਦੇ ਫਿਰੀ ਗਏ, ਆ ਗੰਨੇ ਜਾ ਕੇ ਵੜ ਗਿਆ ਉਹ, ਗੰਨੇ ਚੋਂ ਨਹੀਂ ਤੁਹਾਨੂੰ ਲੱਭਿਆ, ਘੰਟਾ ਹੋ ਗਿਆ ਲੱਭਦੇ ਨੂੰ। ਹੁਣ ਚੱਲੇ ਘਰ ਨੂੰ, ਜੇ ਹੁਣ ਕੱਲ ਨੂੰ ਲੱਭ ਗਿਆ ਫੇਰ ਡਾਂਗ ਫਿਰ ਕੇ ਇਹਨੂੰ ਬੀੜ ਕੰਨੀ ਨੂੰ ਸਿੱਧਾ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਹ ਦੇਖੋ, ਐਤਕੀਂ ਪਤਾ ਨਹੀਂ ਕੀ ਹੋਇਆ ਮੌਸਮ ਨੂੰ, ਤੇ ਨਾ ਮੌਸਮ ਐਤਕੀਂ ਚਲੋ ਗਰਮੀ ਹਜੇ ਤੱਕ ਵੀ ਪਈ ਆ ਹਨਾ। ਆਪਣੇ ਫੁਹਾਰੇ ਹਜੇ ਤੱਕ ਵੀ ਚੱਲਦੇ ਨੇ ਗਾਵਾਂ ਨੂੰ, ਤੇ ਹਜੇ ਤੱਕ ਵੀ ਐਂ ਲੱਗ ਰਿਹਾ ਵੀ ਗਰਮੀ ਦੇ ਮੌਸਮ ਦਾ ਕੋਈ ਹਿਸਾਬ ਕਿਤਾਬ ਹੀ ਜਿਹਾ ਨਹੀਂ ਆ ਰਿਹਾ ਵੀ ਗਰਮੀ ਕਿੰਨੀ ਆ ਹਨਾ। ਆ ਹਜੇ ਤੱਕ ਵੀ ਫੁਹਾਰੇ ਚੱਲਦੇ ਨੇ ਤਾਂ ਗਾਵਾਂ ਆਪਣੀਆਂ ਖੜੀਆਂ ਨੇ ਹਨਾ ਆਰਾਮ ਨਾਲ, ਨਹੀਂ ਤਾਂ ਗਰਮੀ ਬਹੁਤ ਜ਼ਿਆਦੇ ਆ। ਤੇ ਜਿਹੜੀ ਮੇਨ ਮੁੱਦੇ ਵਾਲੀ ਅੱਜ ਗੱਲ ਆ ਆਪਣੀ, ਉਹ ਕਰਦੇ ਹਨ ਆਪਾਂ ਅੱਜ ਮੱਕੀ ਬਾਰੇ ਹਨਾ, ਕਿੰਨਾ ਕੁ ਟਾਈਮ ਲੱਗੂਗਾ ਹੁਣ ਅਚਾਰ ਪਾਉਣ ਨੂੰ। ਜਿਹੜੀ ਅੱਜ ਆਪਾਂ ਗੱਲ ਕਰਨੀ ਆ ਮੱਕੀ ਬਾਰੇ, ਕਿਉਂਕਿ ਮੱਕੀ ਬਾਰੇ ਆਪਾਂ ਨੂੰ ਇਦਾਂ ਲੱਗੀ ਜਾਂਦਾ ਵੀ ਯਾਰ ਹਜੇ ਕਮ ਸੇ ਕਮ ਮੈਨੂੰ ਮਹੀਨਾ ਲੱਗ ਜੂ ਮੱਕੀ ਨੂੰ ਹੋਰ, ਕਿਉਂਕਿ ਹਜੇ ਹੁਣ ਗੱਠਾਂ ਭੰਨਣ ਲੱਗੀ ਆ ਹਜੇ। ਮੈਂ ਤੁਹਾਨੂੰ ਦਿਖਾਉਣਾ ਲਵੇ ਹੋ ਕੇ, ਤੇ ਤੁਸੀਂ ਵੀ ਭਰਾ ਬਣ ਕੇ ਦੱਸਿਓ ਵੀ ਕਿੰਨਾ ਟਾਈਮ ਹਜੇ ਹੋਰ ਲੱਗਿਆ। ਦੇਖੋ ਹਜੇ ਏਦਾਂ ਏਦਾਂ ਹਜੇ ਗੱਠਾਂ ਭੰਨਣ ਲੱਗੀ ਆ ਹਜੇ ਇਹ, ਆਹ ਦੇਖੋ ਹਨਾ। ਤੇ ਹੋ ਵਧੀਆ ਤਕੜੀ ਗਈ, ਐਵੇਂ ਆਪਾਂ ਕਹੀਏ। ਆਹ ਦੇਖੋ ਹਨਾ, ਸਾਰੀ ਇਹਨੇ ਗੱਠਾਂ ਭੰਨ ਲਈਆਂ ਚੰਗੀ ਤਰ੍ਹਾਂ, ਮਤਲਬ ਮਹੀਨਾ ਇੱਕ ਲੈ ਜੂ ਹੋਰ। ਆਲੂ ਆਪਾਂ ਨੂੰ ਘੱਟ ਟਾਈਮ ਲਾਉਣਾ, ਤੇ ਹੋਈ ਪੂਰੀ ਤਕੜੀ ਆ ਮੱਕੀ। ਜਿਵੇਂ ਆਪਣੀ ਕਣਕ ਵਾਲੀ ਮੱਕੀ ਖੜੀ ਤੀ ਨੌ ਨੌ ਫੁੱਟ ਦੀ, ਦਸ ਦਸ ਫੁੱਟ ਦੀ, ਉਦਾਂ ਹੀ ਇਹ ਖੜੀ ਆ ਵਧੀਆ ਪੂਰੀ ਸਾਫ ਸੁਥਰੀ ਮੱਕੀ। ਤੇ ਆਪਾਂ ਹੁਣ ਉੱਧਰ ਹੀ ਦੂਜੀ ਮੋਟਰ ਤੇ ਵੀ ਚੱਲਦੇ ਹਾਂ ਹਨਾ। ਤੇ ਤੇ ਹੁਣ ਆਪਾਂ ਦੂਜੀ ਮੋਟਰ ਤੇ ਚੱਲਦੇ ਹਾਂ ਉੱਧਰ ਹਨਾ, ਉੱਧਰਲੀ ਮੱਕੀ ਵੀ ਤੁਹਾਨੂੰ ਦਿਖਾਉਣਾ ਕਿੱਦਾਂ ਦੀ ਹੋਈ ਕਿੱਦਾਂ ਦੀ ਨਹੀਂ। ਥੋੜ੍ਹੇ ਟਾਈਮ ਤੱਕ ਆਪਾਂ ਚੱਲਦੇ ਹਾਂ ਦੂਜੀ ਮੋਟਰ ਤੇ। ਤੇ ਆਹ ਦਿਖਾਉਂਦੇ ਬਈ ਆਪਣੇ ਹਨਾ ਘਰ ਦੇ ਮੂਹਰੇ ਆਪਣੇ ਜਿਹੜੇ ਲਾਏ ਹੋਏ ਨੇ ਪਪੀਤੇ, ਚੀਕੂ ਹਨਾ। ਪਪੀਤਿਆਂ ਦੇ ਦਰਖਤ ਇੱਥੇ ਆਪਾਂ ਨਵੇਂ ਲਾਏ ਤੇ ਇਹ ਵਧੀਆ ਪਪੀਤੇ ਲੱਗਿਆ ਦੇਖੋ ਪੂਰੇ ਹਨਾ। ਤੇ ਆਹ ਦੇਖੋ ਭਰੇ ਪਏ ਨੇ ਦਰਖਤ, ਬਹੁਤ ਟਾਈਮ ਬਾਅਦ ਲਾਏ ਸੀ, ਪਹਿਲਾਂ ਪੱਟੇ ਗਏ ਤੇ ਕਿਸੇ ਕਾਰਨ ਕਰਕੇ ਆਪਾਂ ਤੋਂ। ਆ ਹੁਣ ਤਿੰਨ ਚਾਰ ਦਰਖਤ ਨੇ ਪੂਰੇ ਭਰੇ ਹੋਏ ਨੇ। ਤੇ ਇੱਕ ਤੁਹਾਨੂੰ ਚੀਜ਼ ਆ ਹੋਰ ਦਿਖਾਉਣਾ, ਦੇਖੋ ਆਪਣਾ ਇਹ ਬੂਟਾ ਨਾ ਲਾਇਆ ਹੋਇਆ ਸੀ ਡਰੈਗਨ ਫਰੂਟ ਦਾ, ਇਹਦੇ ਪਹਿਲਾਂ ਬਹੁਤ ਲੱਗਦੇ ਸੀ, ਫਿਰ ਇਹ ਤੋੜ ਟੁੱਟ ਗਿਆ ਸੀ। ਹੁਣ ਆ ਦੇਖੋ ਇੱਕ ਐਤਕੀਂ ਨੂੰ ਇੱਕੇ ਫਲ ਇੱਕੇ ਲੱਗਿਆ, ਦੇਖੋ ਪੂਰਾ ਲਾਲ ਹੋਇਆ ਪਿਆ। ਹੁਣ ਇਹ ਉੱਪਰੇ ਪਕਾਵਾਂਗੇ ਆਪਾਂ ਇਹਨੂੰ ਇੱਕ ਦੋ ਦਿਨ ਚ, ਫਿਰ ਤੁਹਾਨੂੰ ਦਿਖਾਵਾਂ ਖਾ ਕੇ ਵੀ, ਪੂਰਾ ਟੇਸਟੀ ਬਣਦਾ। ਤੇ ਇੱਧਰ ਫਿਰਦੇ ਨੇ ਆਪਣੇ ਮੁਰਗ ਸਿੰਘ, ਆਹ ਦੇਖੋ ਇਹ ਵੀ ਆਪਣੇ ਰੱਖੇ ਹੋਏ ਨੇ ਘਰ ਦੇ ਆਂਡੇ ਉਂਡੇ ਹੁੰਦੇ ਨੇ ਦੇਸੀ, ਖਾਣ ਖੂਣ ਨੂੰ ਯਾਰ ਵਧੀਆ ਹੁੰਦੇ ਨੇ ਨਾ।
ਐਤਕੀ ਮੌਸਮ ਮੂਸਮ ਦਾ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਬਣੂ ਕੀ ਨਹੀਂ, ਸਮਝ ਤੋਂ ਗੱਲ ਬਾਹਰ ਆ। ਇੱਕ ਯਾਰ ਮੱਕੀ ਚ ਕੱਲ ਰਾਤ ਦਾ ਪਤਾ ਨਹੀਂ ਕਿਤੇ ਢੱਠਾ ਆਈ ਜਾਂਦਾ, ਉਹਨੂੰ ਭਜਾਈ ਜਾਂਦੇ ਆ, ਪਤਾ ਨਹੀਂ ਕਿੱਧਰੋਂ ਆ ਗਿਆ ਕਿੱਧਰੋਂ ਨਹੀਂ। ਬਹੁਤ ਟਾਈਮ ਬਾਅਦ ਆਇਆ ਜਾਨਵਰ, ਆਪਣੇ ਆਉਂਦੇ ਨਹੀਂ ਹੁੰਦੇ ਨਹੀਂ। ਆਜ ਹੁਣ ਕੱਢੀਏ ਉਹਨੂੰ, ਦਿਖਾਉਣਾ ਕਿੱਧਰ ਨੂੰ ਜਾਂਦਾ। ਉਹ ਫੜ ਲਿਆ ਬਾਈ ਰਮੇਸ਼ ਨੇ, ਆ ਜਾਂਦਾ ਹੋਇਆ ਹੋਇਆ ਰਮੇਸ਼ ਭੈਣ ਚੋਦ ਨੂੰ ਕੱਢ ਬਾਰੇ, ਵੱਟ ਵੱਟ ਹੋ ਜੂਗਾ ਇਹ ਉੱਪਰਲੇ ਪਾਸਿਓਂ। ਸਾਲ ਨੇ ਦੁਖੀ ਕਰ ਲਿਆ ਇਹਨੂੰ, ਛੱਡ ਗਿਆ ਖਾਸੀ ਦੂਰ। ਖਾਲ ਆ, ਖਾਲ ਖਾਲ ਵਿੱਚ ਦੀ ਆਇਆ, ਹੁਣ ਭੱਜ ਗਿਆ ਉਧਰ ਨੂੰ ਉੱਪਰਲੇ ਪਾਸੇ ਜੀ। ਆਪਣੇ ਦੋ ਕਿੱਲੇ ਨੇ ਉਰੇ ਇਹ, ਹੁਣ ਦੋ ਕਿੱਲਿਆਂ ਦੇ ਉੱਪਰਲੇ ਪਾਸੇ ਹੀ ਚੱਲਿਆ ਇਹ। ਤਾਂ ਯਾਰ ਦੇਖ, ਜੀਰੀ ਵਿੱਚ ਦੀ ਜਾ ਰਿਹਾ ਹੁਣ ਇਹ, ਪਤਾ ਨਹੀਂ ਕਿੱਧਰੋਂ ਇਹ ਆਇਆ ਕਿੱਧਰੋਂ ਨਹੀਂ। ਹਾਲ ਜੀਰੀ ਚ ਧਮਾਲਾਂ ਪਾਉਂਦਾ ਜਾਂਦਾ, ਛਿੱਤਰ ਖਾਣ ਵਾਲੀਆਂ ਗੱਲਾਂ ਕਰਦਾ ਇਹ ਭੈਣ ਦਾ ਯਾਰ। ਸਾਰੀ ਗਾਲਾਂ ਨਿਕਲੀਆਂ ਨੇ, ਉਹ ਵੱਟ ਵੱਟ ਪੈ ਜਾਵੇ ਨਾ ਹੁਣ ਤਾਂ ਵੀ ਆ। ਰਮੇਸ਼ ਉਧਰਲੇ ਖੱਤੇ ਜਾਊਗਾ ਹੁਣ ਇਹ, ਉਹ ਉਧਰ ਮੂਹਰੇ ਹੋ ਮੱਕੀ ਚ ਮੂਹਰਲੇ ਪਾਸੇ ਦੀ, ਇੱਧਰ ਮੈਂ ਆਇਆ ਹੁੰਨਾ, ਇਹਨੂੰ ਸੈੱਟ ਕਰੀਏ ਅੱਜ। ਭੱਜ ਕੇ ਜਾ ਪਰਲੇ ਖੱਤੇ ਦੀ ਹੁਣ। ਇਹਦਾ ਯਾਰ ਪਤਾ ਨਹੀਂ ਕੀ ਹੱਲ ਬਣੂ ਕੀ ਨਹੀਂ, ਸਮਝ ਤੋਂ ਬਾਹਰ ਆ ਗੱਲ। ਕਿੱਥੋਂ ਆਇਆ ਇਹ ਕਿੱਥੋਂ ਨਹੀਂ, ਸਮਝ ਤੋਂ ਬਾਹਰ ਇਹ ਵੀ ਗੱਲ। ਜੱਟਾਂ ਨੂੰ ਤਾਂ ਬਸ ਆਹੀ ਸਾਲੀਆਂ ਬਿਪਤਾ ਖਾ ਜਾਂਦੀਆਂ ਨੇ। ਆਹ ਦੇਖ ਸਾਡੀ ਬੱਸ ਕਰਾ ਦੀ ਨੇ, ਮਸਾਂ ਮੱਕੀ ਚੋਂ ਕੱਢ ਕੇ ਲੈ ਕੇ ਆਏ ਆ। ਵੀਹ ਮਿੰਟ ਹੋ ਗਏ ਸਾਨੂੰ ਇਹਦੇ ਪਿੱਛੇ ਉਹ ਕਰਦਿਆਂ ਨੂੰ। ਹੁਣ ਦੁਬਾਰੇ ਫੇਰ ਇਹਨੂੰ ਛੱਡ ਕੇ ਆਉਂਦੇ ਆ, ਉਹ ਟਪਾ ਕੇ ਆਉਂਦੇ ਆ ਜੂਕਣੀਆਂ ਨਾਲ ਹੀ, ਫੇਰ ਕਦੇ ਜਾ ਕੇ ਸੂਤ ਆਉਣਾ ਨੇ। ਆਹ ਬਈਆ ਲੱਗਿਆ ਪਿੱਛੇ। ਹਾਂ ਰੱਕੇ ਕਹਿੰਦਾ ਰੱਕੇ ਦੂਜੇ ਦਾ ਗਾਂ ਕੱਢਿਓ, ਗਾਂ ਕੱਢਿਓ। ਆਹ ਹਲਾ ਨਾ ਮੁੜ ਜੇ ਹੁਣ ਪਹੀ ਰਮੇਸ਼ ਆ ਪਹੀ ਨਾ ਮੁੜ ਜੇ, ਮੜਿਆ ਘੂਰ ਦੇ। ਹੈਂ ਬਾ ਠੀਕ ਆ। ਲਓ ਜੀ, ਆ ਸਾਡੇ ਬ- ਉਹਨੂੰ ਸਾਹਣ ਨੂੰ ਆ ਚੱਲੀ ਪਲਟਣ, ਤਿੰਨ ਚਾਰ ਜਾਣੇ ਹੋ ਗਏ ਤੇ ਮਸਾਂ ਇੱਥੋਂ। ਹੁਣ ਹੱਥੋਂ ਨਾ ਆਹ ਉੱਥੇ ਲੱਭਦੇ ਫਿਰੀਏ, ਆ ਗੰਨੇ ਜਾ ਕੇ ਵੜ ਗਿਆ ਉਹ, ਗੰਨੇ ਚੋਂ ਨੀ ਸਾਨੂੰ ਲੱਭਿਆ, ਘੰਟਾ ਹੋ ਗਿਆ ਲੱਭਦੇ ਨੂੰ। ਹੁਣ ਚੱਲੇ ਘਰ ਨੂੰ, ਜੇ ਹੁਣ ਕੱਲ ਨੂੰ ਲੱਭ ਗਿਆ ਫੇਰ ਡਾਂਗ ਫਿਰ ਕੇ ਇਹਨੂੰ ਬੀੜ ਕੰਨੀ ਨੂੰ ਸਿੱਧਾ ਕਰਾਂਗੇ।
ਲਓ ਜੀ ਵੀਰੇ, ਆ ਗਏ ਆਪਾਂ ਆਪਣੀ ਇੱਧਰ ਦੀ ਦੂਜੀ ਮੋਟਰ ਤੇ। ਇੱਧਰ ਵੀ ਆਪਣੇ ਕੋਲ ਚਾਰ ਕਿੱਲੇ ਇੱਧਰ ਮੱਕੀ ਆ, ਤਿੰਨ ਕਿੱਲੇ ਉੱਧਰ ਆ। ਤੇ ਇਹ ਦੇਖੋ, ਇਹ ਮੱਕੀ ਵੀ ਆਪਣੀ ਪੂਰੀ ਟੌਪ ਦੀ ਮੱਕੀ ਖੜੀ ਆ ਇਸ ਟਾਈਮ, ਪਰਮਾਤਮਾ ਦੀ ਕਿਰਪਾ। ਇਹ ਵੀ ਦੇਖੋ ਗੱਠ ਗੁੱਠ ਭੰਨੇ। ਹੋ ਦੇਖੋ, ਆਮ ਮੱਕੀ ਨੂੰ ਮੇਰੀ ਮੱਕੀ ਲੇਟ ਗਈ ਕਿਉਂਕਿ ਮੀਂਹ ਮੂੰਹ ਪੈ ਰਹੇ ਸੀ ਨਾ। ਮੀਂਹ ਮੂੰਹ ਪੈਣ ਕਰਕੇ ਇੱਕ ਤਾਂ ਇਹਨੂੰ ਰੇਹ ਸਪਰੇਅ ਨਹੀਂ ਸਹੀ ਟਾਈਮ ਹੋਈ, ਇੱਕ ਬਿਜਾਈ ਥੋੜ੍ਹੀ ਲੇਟ ਹੋ ਗਈ। ਪਰ ਫਿਰ ਵੀ ਜਿਵੇਂ ਡਰ ਡਰ ਤੀ ਨਾ ਮਨ 'ਚ, ਉਹ ਸਾਰਾ ਡਰ ਹਨਾ ਨਿਕਲ ਗਿਆ। ਜਾਣੀ ਸੀ ਕਣਕ ਵਾਲੀ ਮੱਕੀ ਨਾਲੋਂ ਵਧੀਆ ਮੱਕੀ ਹੋਈ ਆ ਪੂਰੀ। ਐਤਕੀ 'ਚ ਜਿਹੜੀ ਆਪਾਂ ਨੂੰ ਦਿੱਕਤ ਆਈ ਆ ਮੇਨ, ਉਹ ਆਈ ਆ ਕਿ ਸੁੰਡੀ ਨਹੀਂ ਹਟ ਰਹੀ ਸੀ, ਤੇ ਇਸ ਲਈ ਸਾਰੀਆਂ ਡੈਲੀਗੇਟ ਦੀਆਂ ਤਿੰਨ ਸਪਰੇਹਾਂ ਕਰੀਆਂ ਨੇ, ਤਿੰਨ ਦੀਆਂ ਤਿੰਨ ਡੈਲੀਗੇਟ ਦੀਆਂ ਕਰੀਆਂ ਨੇ, ਕੋਈ ਮਾੜੀ ਸਪਰੇਅ ਨਹੀਂ ਕਰੀ। ਪਰ ਫੇਰ ਸੁੰਡੀ ਹਟ ਜਾਂਦੀ ਸੀ ਹੋਰ ਸਪਰੇਅ ਨਾਲ। ਇੱਕ ਦੋ ਮਿੱਤਰ ਦੇ ਲੱਗੀ ਵੀ ਸੀ ਮੱਕੀ ਹੋਰ ਵੀ, ਉਹਨਾਂ ਦੇ ਪੰਜ ਛੇ ਕਿੱਲੇ ਤੇ, ਤੇ ਉਹ ਉਹਨਾਂ ਨੇ ਜ਼ੋਰ ਲਾ ਲਿਆ ਸੀ। ਉਹ ਕਹਿੰਦੇ ਵੀ ਡੈਲੀਗੇਟ ਕਰੀ, ਉਹਨਾਂ ਨੇ ਮੈਨੂੰ ਕਿਹਾ ਸੀ ਨਾ ਵੀ ਇਹ ਰਿਜ਼ਲਟ ਨਹੀਂ ਆ ਰਿਹਾ ਹੋਰ ਦਵਾਈਆਂ ਦਾ, ਵੀ ਤੂੰ ਵਧੀਆ ਦਵਾਈ, ਤਾਂ ਕਰਕੇ ਆਪਾਂ ਨੇ ਡੈਲੀਗੇਟ ਕਰੀ। ਬਹੁਤ ਵਧੀਆ ਮੱਕੀ ਖੜੀ ਆ, ਪਰਮਾਤਮਾ ਨੇ ਬਹੁਤ ਵਧੀਆ ਸਾਥ ਦਿੱਤਾ। ਹੁਣ ਆਪਣਾ ਟੋਆ ਭਰ ਜੂ, ਮਿਹਨਤ ਕਰੀ ਵੀ ਰਾਸ ਆ ਗਈ, ਛੱਲੀ ਵੀ ਗੱਠ ਵੀ ਫੁੱਟੇ, ਸਾਰਾ ਕੁਛ, ਦਾਣੇ ਪੈਣ ਲੱਗ ਗਿਆ ਨਾ। ਤੇ ਅੱਜ ਤੋਂ ਮਹੀਨੇ ਤੱਕ ਮੈਨੂੰ ਲੱਗਦਾ ਸਾਰਾ ਨਿਬੜ ਜੂ ਇਹ ਕੰਮ, ਮੱਕੀ ਵਾਲਾ ਪ੍ਰੋਗਰਾਮ। ਤੇ ਬਾਕੀ ਐਤਕੀ ਆਪਾਂ ਨੇ ਜ਼ਿਆਦਾ ਜਿਹੜਾ ਜ਼ੋਰ ਰੱਖਿਆ ਮੱਕੀ ਦੇ, ਉਹ ਜਿੰਕ ਦਾ ਰੱਖਿਆ, ਮੈਗਨੀਸ਼ੀਅਮ ਪਾਈ ਆ ਹਨਾ, ਤੇ ਲੋਹਾ, ਇਹ ਤਿੰਨੇ ਚੀਜ਼ਾਂ ਦਾ ਸੁਮੇਲ ਕਰਕੇ ਦੇਖਿਆ। ਮੈਂ ਕਹਿੰਦਾ ਵੀ ਮੱਕੀ ਨੇ ਨਜ਼ਾਰਾ ਲਿਆਤਾ। ਪਹਿਲਾਂ ਡਰ ਤੀ, ਜਿਵੇਂ ਮੀਂਹ ਵੀ ਇੰਨੇ ਪਏ ਹਨਾ, ਵੀ ਹਾਲਾਤ ਬਦ ਤੋਂ ਬਦਤਰ ਹੋ ਗਏ ਤੇ ਪਾਣੀ ਇੰਨਾ ਖੜ ਗਿਆ ਸੀ ਮੱਕੀ 'ਚ। ਤੁਸੀਂ ਦੇਖੋ, ਮੈਂ ਦਿਖਾਉਣਾ, ਟਾਂਡਾ ਥੱਲੋਂ ਸੁੱਕਣ ਲੱਗ ਗਿਆ ਸੀ ਪਹਿਲਾਂ, ਪਰ ਇਹ ਤਿੰਨੇ ਚੀਜ਼ਾਂ ਕਰਕੇ ਹਨਾ ਕੋਈ ਟਾਂਡਾ ਨਹੀਂ ਸੁੱਕਿਆ ਥੱਲੋਂ, ਸਾਰੀ ਦੁਬਾਰੇ ਹਰੀ ਮੱਕੀ ਹੋ ਗਈ। ਦੇਖੋ, ਟੋਟਲੀ ਮੱਕੀ ਹਰੀ ਹੋ ਗਈ ਦੁਬਾਰੇ ਆਪਣੀ, ਐਨ ਵਧੀਆ, ਪ੍ਰਮਾਤਮਾ ਦੀ ਕਿਰਪਾ ਹੋ ਗਈ। ਤੇ ਹੁਣ ਤੋਂ ਅੱਜ ਤੋਂ ਮੈਨੂੰ ਲੱਗਦਾ ਇੱਕ ਮਹੀਨੇ ਤੱਕ ਇਹਦਾ ਅਚਾਰ ਪੈ ਜੂ ਆਪਣਾ। ਐਤਕੀ ਆਪਾਂ ਨੇ ਆਲੂ ਵੀ ਲਾਉਣਾ। ਆਲੂ ਲਗਭਗ ਆਪਾਂ ਨੇ ਮੰਨ ਕੇ ਚੱਲੋ ਵੀ ਇੱਕ ਮਹੀਨੇ ਤੱਕ ਇਹ ਆ ਜੂਗਾ ਮੱਕੀ ਵਾਲੇ ਛੇ ਕਿੱਲੇ, ਤੇ ਜਿਹੜੇ ਤਿੰਨ ਚਾਰ ਪੰਜ ਕਿੱਲੇ ਆਪਣੇ ਕੋਲ ਉਹਦੇ ਜੀਰੀ ਦੇ ਨੇ, ਉਹ ਤਿਆਰ ਏ ਖੜੀ ਆ। ਉਹ ਆਪਾਂ ਨੇ ਮੈਨੂੰ ਲੱਗਦਾ ਚਾਰ ਜਾਂ ਪੰਜ ਤਰੀਕ ਨੂੰ ਆਪਾਂ ਨੇ ਵੱਢ ਦੇਣੀ ਆ। ਮੌਸਮ ਵੀ ਖਰਾਬ ਦੱਸਦੇ ਨੇ ਯਾਰ ਹਨਾ, ਪਤਾ ਨਹੀਂ ਬਾਕੀ ਨਾ ਪਰਮਾਤਮਾ ਦੇ ਹੱਥ ਹੈ ਸਾਰਾ ਕੁਛ। ਸੋ ਸੋਚਦਾ ਵੀ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੱਢਦਾ, ਜੇ ਮੌਸਮ ਕੰਨੀ ਦੇਖਦਾ। ਜੇ ਊਂ ਦੇਖਾਂ ਜੀਰੀ ਨੂੰ ਮਾੜਾ ਮੋਟਾ, ਅੱਧੀ ਕੁ ਜੀਰੀ ਤਾਂ ਪੱਕੀ ਵੀ ਆ, ਅੱਧੀ ਤੋਂ ਵੱਧ, ਤੇ ਪੰਜ ਕੁ ਪਰਸੈਂਟ ਦਾਣੇ ਹਰੇ ਨੇ। ਮੈਨੂੰ ਲੱਗਦਾ ਵੀ ਜਿਵੇਂ ਪੰਜ ਚਾਰ ਦਿਨ ਖੜਾ ਲਾ ਉਹ ਵੀ ਪੱਕ ਜਾਣਗੇ। ਕੁਛ ਲੋਕ ਸਲਾਹ ਦਿੰਦੇ ਨੇ ਵੀ ਕਿਉਂਕਿ ਪੰਦਰਾਂ ਸੌ ਨੌ ਆ, ਵੀ ਇਹਨੇ ਜੀਰੀ ਉਹ 'ਚ ਟਰਾਲੀ 'ਚ ਰੰਗ ਪਟਾ ਜਾਣਾ ਹਨਾ। ਆਜ ਤੁਹਾਨੂੰ ਦਿਖਾਉਂਦੇ ਆਪਾਂ ਨੂੰ ਵੀ ਜੀਰੀ ਵੀ ਵੀ ਕਿੱਦਾਂ ਦੀ ਹੋ ਗਈ। ਆਹ ਦੇਖ, ਤੁਹਾਨੂੰ ਪਹਿਲਾਂ ਤਾਂ ਮੱਕੀ ਦਿਖਾਉਣਾ ਲਵੇ ਲਵੇ। ਆਹ ਮੱਕੀ ਦੇਖ ਲਓ ਤੁਸੀਂ ਵੀਰੇ, ਵੀ ਕੱਦ ਮੇਰਾ ਛੇ ਫੁੱਟ ਆ, ਆਪਣੇ ਤੋਂ ਦੋ ਤਿੰਨ ਫੁੱਟ ਉੱਚੀ ਆ ਇਹ, ਅੱਠ ਨੌ ਫੁੱਟ ਦੇ ਲਗਭਗ।
ਮੱਕੀ ਹੋ ਗਈ ਹੈ ਨਾ ਆਪਣੀ ਪੂਰੀ ਵਧੀਆ ਸਟੈਂਡਰਡ ਦੀ। ਤੇ ਆਪਣੀ ਜੀਰੀ ਹੁਣ ਆਹ ਆਪਣੇ ਮਿੱਤਰ ਦੀ ਉਹ ਜੀਰੀ ਇੱਧਰ ਸੱਬੀ, ਠੀਕ ਆ ਜੀ। ਤੇ ਜਿਹੜਾ ਆਹ ਖੱਤਾ ਆਪਣਾ ਇਹਦਾ ਲਗਭਗ ਤਿਆਰ ਖੜਾ, ਚਾਹੇ ਆਪਾਂ ਅੱਜ ਵੱਢ ਲਈਏ ਹਨਾ, ਕਿਉਂਕਿ ਇਹਦਾ ਪੂਰੀ ਤਿਆਰ ਖੜੀ ਆ ਜੀਰੀ। ਆਹ ਜੀਰੀ ਤਾਂ ਪੰਦਰਾਂ ਸੌ ਨੌ ਆਹ ਮੈਂ ਉੱਚੀ ਵੱਟਦਾ, ਆਹ ਖੱਤਾ ਆਪਣਾ ਥੋੜਾ ਨੀਵਾਂ, ਆਹ ਆਹ ਥੋੜਾ ਉੱਚਾ। ਇੱਧਰ ਮੱਕੀ ਦੇਖੋ, ਐਨ ਪੂਰੀ ਟੋਪੋ ਟੋਪ ਮੱਕੀ ਹੋਈ ਵੀ ਆ। ਤੇ ਹੁਣ ਤੁਹਾਨੂੰ ਮੈਂ ਥੋੜਾ ਥੱਲੇ ਜਾ ਕੇ ਦਿਖਾਉਣਾ, ਜਿਹੜਾ ਆਪਣਾ ਥੋੜਾ ਥੱਲੇ ਉਹ ਖੱਤਾ ਆਪਣਾ ਡੂੰਘਾ ਥੋੜਾ ਜਿਹਾ, ਤੁਹਾਨੂੰ ਉਹ ਜਾ ਕੇ ਦਿਖਾਉਣਾ ਹਨਾ। ਉਹ ਖੱਤੇ 'ਚ ਥੋੜੇ ਟੌਂਕ ਲੱਗੇ ਵੇ ਤੇ ਤਾਂ ਕਰਕੇ ਆਪਾਂ ਨੂੰ ਮੈਨੂੰ ਐ ਲੱਗਦਾ ਸੀ ਵੀ ਥੋੜਾ ਜਿਹਾ ਆਪਾਂ ਇਹਨੂੰ ਅਟਕਾ ਲਈਏ। ਦੇਖੋ ਜੀ, ਆਹ ਥੋੜਾ ਖੱਤਾ ਆਪਣਾ ਨੀਵਾਂ ਆਹ ਖੱਤੇ ਨਾਲੋਂ, ਇਹ 'ਚ ਥੋੜੇ ਟੌਂਕ ਲੱਗੇ ਵੇ ਤੇ ਵਿੱਚ ਵਿੱਚ, ਤੇ ਉਹ ਥੋੜੀ ਜਿਹੀ ਹਰੇ ਬਾਈ ਭਮਕਦੀ ਤੀ। ਮੈਨੂੰ ਐਂ ਲੱਗਦਾ ਹੁਣ ਅੱਜ ਮੈਨੂੰ ਖੁਦ ਨੂੰ ਵੀ ਆ ਗਿਆ ਸੀ ਹੁਣ ਵੀ ਠੀਕ ਹੈ ਯਾਰ, ਵੀ ਵੱਢੇ ਦੀਏ ਯਾਰ, ਕੱਲ ਨੂੰ ਵੱਢ ਦਈਏ ਵੀ ਐ ਹਨਾ। ਬਾਕੀ ਕਿੱਧਰ ਬੰਦੇ ਨੂੰ ਮੈਂ ਹੋਰ ਦਿਖਾਊਂਗਾ ਅੱਜ, ਜੇ ਉਹਨੇ ਕਹਿਤਾ ਵੀ ਲਾ ਦੋ, ਫੇਰ ਆਪਾਂ ਟਰਾਲੀ ਭਰੇ ਲਵਾਂਗੇ। ਤੇ ਇੱਕ ਉਹ ਸਾਹਮਣੇ ਦੇਖੋ, ਸਾਡੇ ਪਿੰਡ ਐਤਕੀ ਵਧੀਆ ਆਲੂ ਲੱਗ ਰਿਹਾ ਬੰਦਾ, ਉਹ ਦੇਖੋ ਸਾਹਮਣੇ ਤਿਆਰ ਕਰੀ ਜਾਂਦੇ ਨੇ ਆਲੂ ਵਾਲੀ ਹਨਾ। ਰਾਤੋਂ ਰਾਤ ਲੱਗੇ ਪਏ ਨੇ ਹੁਣ ਜੋਰਾਂ ਸ਼ੋਰਾਂ ਨਾਲ ਸਾਰੇ। ਆਪਾਂ ਨੇ ਵੀ ਆਲੂ ਤਿਆਰ ਕਰਨ ਲਾਉਣਾ, ਜ਼ਮੀਨ ਤਿਆਰ ਕਰਨੀ, ਐਤਕੀ ਮਿਹਨਤ ਵਧੀਆ ਹੋਊਗੀ। ਤੁਹਾਨੂੰ ਲਗਾਤਾਰ ਵੀਡੀਓ ਦੇਖਣ ਨੂੰ ਮਿਲਣੀ ਹੁਣ ਆਪਣੇ ਚੈਨਲ ਤੇ।